10 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਤੇ ਤੁਸੀਂ ਅੱਜ ਪਹੁੰਚੇ ਹੋ, ਕੀ ਲੱਗਦਾ ਕਿ ਅੱਗੇ ਹੁਣ ਮੋਰਚਾ ਵੱਡਾ ਹੋਣ ਜਾ ਰਿਹਾ ਹੈ?
ਨਹੀਂ, ਵੇਖੋ, ਹਾਲ ਚਾਲ ਵੀ ਜਾਣਨ ਆਏ ਆ, ਸਮਰਥਨ ਦੇਣ ਵੀ ਆਏ ਆ ਤੇ ਇਕੱਠਾ ਵੀ ਹੋ ਰਿਹਾ ਮੋਰਚਾ। ਇਕੱਠਾ ਹੋਊਗਾ ਤੇ ਬਚੇਗਾ, ਅਗਰ ਜੇ ਮੋਰਚਾ ਇਕੱਠਾ ਨਹੀਂ ਹੁੰਦਾ ਤੇ ਬਚਣਾ ਮੁਸ਼ਕਲ ਆ। ਜੇ ਹੱਦੋਂ ਵੱਧ ਕੁੱਟ ਖਾ ਕੇ ਅਸੀਂ ਇਕੱਠੇ ਹੋਈਏ ਤੇ ਫਿਰ ਫਾਇਦਾ ਕੋਈ ਨਹੀਂ। ਇਕੱਠਿਆਂ ਹੋ ਕੇ ਜੇ ਪਹਿਲੀਆਂ ਗਲਤੀਆਂ ਨੂੰ ਅਸੀਂ ਦੁਬਾਰੇ ਦੁਹਰਾਵਾਂਗੇ ਤੇ ਫਿਰ ਘਾਟੇ ਜਾਵਾਂਗੇ, ਹਨਾ। ਇਸ ਕਰਕੇ ਉਹ ਤਾਂ ਜੋ ਹੋਣਾ ਸੀ ਹੋ ਚੁੱਕਿਆ। ਹੁਣ ਉੱਥੋਂ ਪਹਿਲਾਂ ਕਹਿੰਦੇ ਹਨ ਹਰਿਆਣੇ ਵਾਲੇ ਵੀ ਤੁਸੀਂ ਟਰੈਕਟਰ ਨਾ ਲਿਆਓ, ਟਰਾਲੀਆਂ ਨਾ ਲਿਆਓ, ਪੈਦਲ ਆ ਜਾਓ।
ਪੈਦਲ ਆ ਜਾਓ।
ਹੁਣ ਪੈਦਲ ਜਾਂਦੇ ਨੇ, 100 ਦਾ ਜਥਾ ਜਿਹੜਾ 101, ਉਹਨੂੰ ਵੀ ਨਹੀਂ ਲੱਗਣ ਦਿੰਦੇ ਗਾਹਾਂ। ਬਹੁਤ ਵੱਡਾ ਘਾਟਾ ਪਿਆ ਇਕੱਠਿਆਂ ਨਾ ਹੋਣ ਕਰਕੇ। ਇਹਦੀ ਅਰਦਾਸ ਕਰਦੇ ਹਾਂ, ਤੁਹਾਡੇ ਚੈਨਲ ਦੇ ਜ਼ਰੀਏ ਵੀ ਕਰਦੇ ਹਾਂ, ਪਰਮਾਤਮਾ ਦੇ ਚਰਨਾਂ 'ਚ ਤੰਦਰੁਸਤੀ ਦੇਣ ਸੱਚੇ ਪਾਤਸ਼ਾਹ ਉਹਨਾਂ ਨੂੰ, ਤੇ ਉਹਨਾਂ ਦੀ ਜਾਨ ਬਚਾਉਣੀ ਜਿਹੜੀ ਉਹ ਸਭ ਤੋਂ ਜ਼ਰੂਰੀ ਹੈ।
ਕਿਸਾਨ ਅੰਦੋਲਨ ਚੱਲ ਰਿਹਾ ਤੇ ਜਗਜੀਤ ਸਿੰਘ dallewal ਅੱਜ 18ਵੇਂ ਦਿਨ ਦੇ ਮਰਨ ਵਰਤ ਤੇ ਨੇ। ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਵੱਖੋ-ਵੱਖ ਕਿਸਾਨ ਯੂਨੀਅਨ ਦੇ ਆਗੂ ਪਹੁੰਚੇ ਨੇ, ਭਾਵੇਂ ਰਕੇਸ਼ ਟਿਕੈਤ ਹੋਣ, ਲੱਖੋਵਾਲ ਹੋਣ ਜਾਂ ਫਿਰ ਮਨਜੀਤ ਧਨੇਰ ਹੋਣ, ਬੂਟਾ ਸਿੰਘ ਸ਼ਾਦੀਹਰੀ ਹੋਣ ਤੇ ਹੋਰ ਵੀ ਬਹੁਤ ਸਾਰੇ ਆਗੂ ਪਹੁੰਚੇ। ਉਹਨਾਂ ਵਿੱਚੋਂ ਸਾਡੇ ਨਾਲ ਨੇ ਬੂਟਾ ਸਿੰਘ ਜੀ ਸ਼ਾਦੀਪੁਰ।
ਸ਼ਾਦੀਪੁਰ।
ਤੇ ਕਿਵੇਂ ਦੇਖਦੇ ਹੋ ਅੱਜ ਤੁਸੀਂ ਇੱਥੇ ਪਹੁੰਚੇ ਹੋ, ਪਿਛਲੇ ਲੰਬੇ ਦਿਨਾਂ ਤੋਂ ਜਿਹੜੇ ਆ dallewal ਸਾਹਿਬ ਇੱਥੇ ਮਰਨ ਵਰਤ ਤੇ ਬੈਠੇ ਆ, ਪਹਿਲਾਂ 10 ਮਹੀਨਿਆਂ ਤੋਂ ਅੰਦੋਲਨ ਚੱਲ ਰਿਹਾ ਤੇ ਤੁਸੀਂ ਅੱਜ ਪਹੁੰਚੇ ਹੋ, ਕੀ ਲੱਗਦਾ ਕਿ ਅੱਗੇ ਹੁਣ ਮੋਰਚਾ ਵੱਡਾ ਹੋਣ ਜਾ ਰਿਹਾ ਹੈ ਜਾਂ ਫਿਰ ਤੁਸੀਂ ਆਪਣੇ ਵੱਲੋਂ ਜਥੇਬੰਦੀਆਂ ਸਿਰਫ ਸਮਰਥਨ ਦੇਣ ਜਾਂ ਉਹਨਾਂ ਦਾ ਹਾਲ ਚਾਲ ਜਾਣਨਾ ਹੈ?
ਨਹੀਂ, ਵੇਖੋ, ਹਾਲ ਚਾਲ ਵੀ ਜਾਣਨ ਆਏ ਆ, ਸਮਰਥਨ ਦੇਣ ਵੀ ਆਏ ਆ ਤੇ ਇਕੱਠਾ ਵੀ ਹੋ ਰਿਹਾ ਮੋਰਚਾ।
ਹੂੰ ਹੂੰ
ਐਸੀ ਗੱਲ ਨਹੀਂ ਕੋਈ ਵੀ।
ਹੂੰ
ਹੁਣ ਇਕੱਠਾ ਹੋਊਗਾ ਤੇ ਬਚੇਗਾ, ਅਗਰ ਜੇ ਮੋਰਚਾ ਇਕੱਠਾ ਨਹੀਂ ਹੁੰਦਾ ਤੇ ਬਚਣਾ ਮੁਸ਼ਕਲ ਆ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹ ਹਾਵੀ ਹੋਈ ਜਾਂਦੀਆਂ, ਸਰਕਾਰਾਂ ਧੱਕਾ ਕਰਨ ਦਾ ਯਤਨ ਜਿਹੜਾ ਉਹ ਕਰੀ ਜਾਂਦੀਆਂ ਨੇ, ਉਹ ਪੈਰੋਂ ਪੈਰ ਅੱਗੇ ਵਧ ਰਹੀਆਂ ਨੇ, ਤੇ ਉਹਨਾਂ ਨੂੰ ਰੋਕਣ ਵਾਸਤੇ ਫੇਰ ਸਾਨੂੰ ਇਕੱਠਿਆਂ ਹੋਣਾ ਹੀ ਪਊਗਾ।
ਹੂੰ ਹੂੰ ਹੂੰ
ਤੇ ਜੇ ਹੱਦੋਂ ਵੱਧ ਕੁੱਟ ਖਾ ਕੇ ਅਸੀਂ ਇਕੱਠੇ ਹੋਈਏ ਤੇ ਫਿਰ ਫਾਇਦਾ ਕੋਈ ਨਹੀਂ।
ਹੂੰ
ਤੇ ਦੂਜੀ ਗੱਲ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਮੇਨ ਗੱਲ ਉਹ ਇਹ ਗੱਲ ਹੈ ਕਿ ਸਾਡਾ ਆਗੂ ਜਿਹੜਾ ਬੈਠਾ ਹੋਇਆ ਮਰਨ ਵਰਤ ਤੇ, ਉਹਦੀ ਜਾਨ ਬਚਾਉਣੀ ਹੈ, ਕਿਹੜੇ ਤਰੀਕੇ ਬਚ ਸਕਦੀ ਹੈ, ਉਹਨਾਂ ਨੂੰ ਬਚਾਉਣਾ ਜਿਹੜਾ ਉਹ ਸਭ ਤੋਂ ਜ਼ਰੂਰੀ ਹੈ।
ਹੂੰ ਹੂੰ ਹੂੰ
ਬਾਕੀ ਸੰਘਰਸ਼ ਤਾਂ ਸਾਰੀ ਜ਼ਿੰਦਗੀ ਚੱਲਦੇ ਰਹਿਣੇ, ਪਿੱਛੋਂ ਵੀ ਚੱਲਦੇ ਆ, ਅਗਾਂਹ ਵੀ ਚੱਲੀ ਹੋ ਜਾਣੇ, ਹਨਾ।
ਹੂੰ
ਤੇ ਮਸਲੇ ਸੰਘਰਸ਼ਾਂ ਨਾਲ ਹੀ ਹੱਲ ਹੁੰਦੇ ਨੇ। ਸਭ ਤੋਂ ਪਹਿਲਾਂ ਮੇਨ ਗੱਲ ਇਹੀ ਹੈ ਕਿ ਉਹਨਾਂ ਦੀ ਜਾਨ ਜਿਹੜੀ ਉਹ ਕਿਹੜੇ ਤਰੀਕੇ ਬਚ ਸਕਦੀ ਹੈ।
ਇਹਦੇ ਵਾਸਤੇ ਤੁਸੀਂ ਕੋਈ ਕਰ ਰਹੇ ਹੋ ਮੀਟਿੰਗ
ਹਾਂ, ਅਸੀਂ ਹਾਂ ਜੀ, ਸਾਡੀਆਂ ਮੀਟਿੰਗਾਂ ਹੋ ਰਹੀਆਂ ਨੇ। ਅਸੀਂ ਹੁਣ ਜ਼ੂਮ ਮੀਟਿੰਗ ਵੀ ਸ਼ਾਇਦ ਕਰਾਂਗੇ ਜਾ ਕੇ, 24 ਨੂੰ ਮੀਟਿੰਗ ਵੀ ਰੱਖੀ ਹੋਈ ਹੈ, ਚਾਹੇ ਉਹ ਦੂਰ ਆ।
ਐਸਕੇਐਮ ਦੀ?
ਹਾਂਜੀ ਹਾਂ, ਤੇ ਮੀਟਿੰਗ ਕਰਕੇ ਜ਼ਰੂਰ ਜਲਦੀ ਹੀ ਕੋਈ ਨਾ ਕੋਈ ਫੈਸਲਾ ਇਹੋ ਜਿਹਾ ਜਿਹੜਾ ਹੈ ਉਹ ਹੋਵੇਗਾ ਕਿ ਇੱਕ ਮੰਚ ਤੇ ਹੋਈਏ ਜੇ ਬਚਣਾ, ਅਗਰ ਜੇ ਇੱਕ ਮੰਚ ਤੇ ਨਾ ਹੋਏ ਤੇ ਫਿਰ ਮੁਸ਼ਕਲ ਹੋ ਜਾਊਗਾ।
ਤੁਸੀਂ ਇੱਥੇ ਆਉਣਾ ਲੇਟ ਹੋ ਗਏ ਜਾਂ ਫਿਰ ਜ਼ਰੂਰੀ ਸਮਝਿਆ ਹੁਣ ਆਉਣਾ ਜ਼ਰੂਰੀ ਸਮਝਿਆ?
ਨਹੀਂ ਨਹੀਂ ਨਹੀਂ, ਐ ਨਹੀਂ ਗੱਲ, ਕੋਈ ਲੇਟ ਨਹੀਂ ਹੁੰਦਾ ਹੁੰਦਾ, ਕੋਈ ਵੀ ਸਿਸਟਮ ਵਿੱਚ ਚੱਲਦੇ ਰਹਿੰਦੇ ਨੇ। ਜਿਹੜੇ ਵਖਰੇਵੇਂ ਆ ਕਿ ਨਹੀਂ, ਜਦੋਂ ਮੋਰਚਾ ਲੱਗਿਆ ਇਹਨਾਂ ਵਾਲਾ 13 ਫਰਵਰੀ ਨੂੰ, ਉਦੋਂ ਪਹਿਲਾਂ ਸਾਡੇ ਬਹੁਤ ਜ਼ਿਆਦਾ ਯਤਨ ਸੀਗੇ ਵੱਡੇ ਪੱਧਰ ਦੇ ਉੱਤੇ ਕਿ ਸਾਰਿਆਂ ਨੂੰ ਇੱਕ ਮੰਚ ਤੇ ਇਕੱਠਿਆਂ ਕੀਤਾ ਜਾਵੇ, ਇੱਕ ਮੰਚ ਤੇ ਇਕੱਠਿਆਂ ਕਰਕੇ ਫੇਰ ਕੇਂਦਰ ਸਰਕਾਰ ਦੇ ਖਿਲਾਫ ਲੜਾਈ ਜਿਹੜੀ ਉਹ ਛੇੜੀ ਜਾਵੇ।
ਹੂੰ ਹਾਂਜੀ ਹਾਂਜੀ ਹੂੰ
ਤੇ ਉਹਦੇ ਸੰਬੰਧ ਵਿੱਚ ਅਸੀਂ ਕਮੇਟੀਆਂ ਵੀ ਬਣਾਈਆਂ ਸੀ ਤਿੰਨ ਚਾਰ, ਉਹਨਾਂ ਕਮੇਟੀਆਂ ਨੇ ਯਤਨ ਕਰਨੇ ਸਨ ਸਾਰਿਆਂ ਨੂੰ ਇਕੱਠਿਆਂ ਕਰਨ ਦੇ, ਪਰ ਨਹੀਂ ਹੋ ਸਕੇ। ਹੁਣ ਮੈਂ dallewal ਸਾਹਿਬ ਨਾਲ ਜਿਹੜੀ ਗੱਲ ਹੋਣੀ ਉਹ ਮੇਰੀ ਜ਼ਿੰਮੇਵਾਰੀ ਖੁਦ ਸੀ, ਪਰ ਉਹਦੇ 'ਚ ਕਾਰਨ ਇਹ ਬਣਿਆ ਕਿ ਕਿਸੇ ਕਾਰਨ ਵੀ ਨਹੀਂ ਹੋ ਸਕੀ।
ਠੀਕ ਹੈ।
ਲਾ ਲਓ ਹੁਣ ਅੱਜ ਉਹਨਾਂ ਦੀ ਸਥਿਤੀ ਬੜੀ ਗੰਭੀਰ ਹੈ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ।
ਹੂੰ
ਅੱਜ ਤਾਂ ਇੱਕੋ ਗੱਲ ਹੈ ਵੀ ਹੁਣ ਸਾਨੂੰ ਦੁਬਾਰੇ ਫਿਰ ਇਕੱਠਿਆਂ ਹੋਣ ਦੀ ਲੋੜ ਹੈ।
ਇਕੱਠਿਆਂ ਹੋ ਕੇ ਜੇ ਪਹਿਲੀਆਂ ਗਲਤੀਆਂ ਨੂੰ ਅਸੀਂ ਦੁਬਾਰੇ ਦੁਹਰਾਵਾਂਗੇ ਤੇ ਮੈਂ ਘਾਟੇ ਜਾਵਾਂਗੇ, ਹਨਾ।
ਹੂੰ ਹੂੰ
ਇਸ ਕਰਕੇ ਉਹ ਤਾਂ ਜੋ ਹੋਣਾ ਸੀ ਹੋ ਚੁੱਕਿਆ।
ਹੂੰ
ਜੇ ਉਦੋਂ ਥੋੜਾ ਜਿਹਾ ਵੀ ਸਹਿਜ ਨਾਲ ਚੱਲ ਜਾਂਦੇ, ਇਕੱਠੇ ਹੋ ਕੇ ਆਉਂਦੇ, ਤੇ ਅੱਜ ਆ ਪੋਜੀਸ਼ਨ ਨਹੀਂ ਸੀ ਹੋਣੀ। ਬਿਲਕੁਲ ਕਾਹਲੀ ਹੋ ਗਈ ਤੇ ਕਾਹਲੀ ਜਿਹੜੀ ਇਹ ਤੁਹਾਨੂੰ ਪਤਾ ਕਾਹਲੀ ਦਾ ਨੁਕਸਾਨ ਹੀ ਹੁੰਦਾ ਹੁੰਦਾ ਹਮੇਸ਼ਾ।
ਕਾਹਲੀ ਹੋ ਗਈ ਮਤਲਬ।
ਇਹ ਤਾਂ ਆਪਾਂ ਨੂੰ ਅਖਾਣ ਵੀ ਬਣੇ ਹੋਣ ਵੀ ਕਾਹਲੀ ਜਿਹੜੀ ਇਹਦੇ ਨਾਲ ਨੁਕਸਾਨ ਹੁੰਦਾ, ਕਾਹਲੀ ਘਟੋਏ ਵਾਲੀ ਗੱਲ ਬਣ ਗਈ, ਉਹਦੇ ਨਾਲ ਨੁਕਸਾਨ ਹੋ ਰਿਹਾ ਸਾਡਾ, ਬਹੁਤ ਵੱਡੇ ਪੱਧਰ ਤੇ ਹੋਇਆ ਹੈ।
ਹੂੰ ਹੂੰ
ਜੇ ਇਕੱਠੇ ਹੁੰਦੇ ਸਾਰੇ ਹੈ, ਹੋ ਸਕਦਾ ਹੈ ਕਿ ਆਹ ਨੌਬਤ ਹੀ ਨਾ ਆਉਂਦੀ।
ਮਸਲੇ ਤਾਂ ਉਹਨਾਂ ਦੇ ਵੀ ਉਹੀ ਨੇ ਜਿਹੜੇ ਤੁਸੀਂ ਚੁੱਕੇ ਸੀ।
ਇੱਕੋ ਇੱਕੋ ਕੁਛ ਹੈ ਜੀ, ਦਿੱਲੀ ਵਾਲੇ ਮਸਲੇ ਨੇ ਜਿਹੜੇ ਦਿੱਲੀੋਂ ਛੱਡ ਕੇ ਆਏ ਸੀ, ਉਹੀ ਮਸਲੇ ਆ, ਕੋਈ ਨਵਾਂ ਮਸਲਾ ਹੋਰ ਕੋਈ ਨਹੀਂ ਕੋਈ ਵੀ ਜੁੜਿਆ ਇਹਦੇ 'ਚ।
ਹੂੰ
ਮਸਲੇ ਉਹੀ ਨੇ ਜਿਹੜੇ ਕੇਂਦਰ ਸਰਕਾਰ ਨੇ ਮੰਨੇ ਨੇ, ਉਹਨਾਂ ਨੇ ਲਿਖਤੀ ਦਿੱਤਾ ਹੋਇਆ ਸਾਰਾ ਕੁਝ ਤੇ ਉਹੀ ਮੰਗਾਂ ਨੇ।
ਹੂੰ ਹੂੰ
ਪਰ ਆ ਜਿਹੜਾ ਹੁਣ ਸਿਸਟਮ ਬਣ ਚੁੱਕਿਆ ਇਸ ਟਾਈਮ, ਸਾਡੇ ਇਹ ਵਖਰੇਵੇਂ ਹੋਣ ਦੇ ਕਾਰਨ ਇਹ ਬਣਿਆ, ਤਾਂ ਹੀ ਸਾਨੂੰ ਪੰਜਾਬ ਦੇ ਵਿੱਚ ਰੋਕ ਲਿਆ ਗਿਆ, ਹਰਿਆਣੇ 'ਚ ਨਹੀਂ ਵੜਨ ਦਿੱਤਾ ਗਿਆ।
ਹੂੰ ਹੂੰ
ਜੇ ਦਿੱਲੀ ਜਾਣਾ ਸੀ ਅਸਾਂ, ਹਨਾ, ਪੰਜਾਬ 'ਚ ਹੀ ਰੋਕ ਲਿਆ, ਉਹਦਾ ਕਾਰਨ ਹੀ ਆ।
ਹੂੰ ਉਹ ਸੰਗਠਨ ਘੱਟ ਸੀ ਤਾਂ ਕਰਕੇ ਹੋ ਗਿਆ।
ਹਾਂ, ਬਿਲਕੁਲ ਇਹੀ ਗੱਲ ਹੈ ਜੀ। ਹੁਣ ਉੱਥੋਂ ਪਹਿਲਾਂ ਕਹਿੰਦੇ ਹਨ ਹਰਿਆਣੇ ਵਾਲੇ ਵੀ ਤੁਸੀਂ ਟਰੈਕਟਰ ਨਾ ਲਿਆਓ, ਟਰਾਲੀਆਂ ਨਾ ਲਿਆਓ, ਪੈਦਲ ਆ ਜਾਓ।
ਪੈਦਲ ਆ ਜਾਓ।
ਹੁਣ ਪੈਦਲ ਜਾਂਦੇ ਨੇ, 100 ਦਾ ਜਥਾ ਜਿਹੜਾ 101, ਉਹਨੂੰ ਵੀ ਨਹੀਂ ਲੱਗਣ ਦਿੰਦੇ ਗਾਹਾਂ, ਹਨਾ।
ਹੂੰ
ਇਸ ਕਰਕੇ ਸਰਕਾਰਾਂ ਕਿਸੇ ਗੱਲ ਤੇ ਖੜਦੀਆਂ ਨਹੀਂ। ਤੇ ਜੇ ਅਸੀਂ ਇਕੱਠੇ ਹੋ ਜਾਈਏ, ਤੇ ਜਿਵੇਂ 2020 ਦੇ ਵਿੱਚ ਆਪਾਂ ਗਏ ਸੀ, ਤੁਸੀਂ ਨਾਲ ਹੀ ਸੀਗੇ ਸਾਡੇ ਕਵਰੇਜ ਕਰ ਰਹੇ ਸਾਰੇ, ਤੇ ਉਦੋਂ ਕਿਵੇਂ ਆ ਜਿਹੜੇ ਬਾਰਡਰ ਬੂਡਰ ਜਾਣ ਉਹ ਆਪਣਾ ਸਾਰੇ ਹਿਲਾ ਕੇ ਸਿੱਟ ਤੇ ਉਹਨਾਂ ਨੇ, ਹਨਾ, ਕੋਈ ਦਿੱਕਤ ਨਹੀਂ।
ਹਾਂਜੀ, ਹਾਂ।
ਹੁਣ ਵੀ ਕੋਈ ਨਹੀਂ ਰਹਿਣਾ, ਚਾਹੇ ਜਿੰਨੀਆਂ ਮਰਜ਼ੀ ਉਹਨਾਂ ਨੇ ਲੇਰਾਂ ਲਾਈਆਂ ਸੀ। ਜੇ ਇਕੱਠੇ ਹੁੰਦੇ ਫਿਰ ਸਾਰਾ ਮਸਲਾ ਹੱਲ ਹੋ ਜਾਂਦਾ। ਸਾਨੂੰ ਬਹੁਤ ਵੱਡਾ ਘਾਟਾ ਪਿਆ ਇਕੱਠਿਆਂ ਨਾ ਹੋਣ ਕਰਕੇ।
ਅੱਜ ਮਸਲਾ ਕੀ ਵਿਚਾਰਨ ਜਾ ਰਹੇ ਹੋ ਸ਼ਾਮ ਨੂੰ ਜਿਹੜੀ ਤੁਸੀਂ ਕਹਿ ਰਹੇ ਹੋ ਮੀਟਿੰਗ ਹੈ?
ਨਹੀਂ, ਉਹ ਕਰਦੇ ਆ ਇਕੱਠਾ ਦਾ ਮਸਲਾ ਤਾਂ ਵੇਖੋ ਇੱਕੋ ਹੀ ਹੈ, ਏਕੇ ਦਾ ਬਸ, ਹੋਰ ਤਾਂ ਕੋਈ ਗੱਲ ਹੈ ਨਹੀਂ, ਇੱਕ ਏਕੇ ਵਾਲਾ।
ਹੂੰ
ਦੂਜਾ ਮਸਲਾ dallewal ਸਾਹਿਬ ਦੀ ਜਿਹੜੀ ਸਿਹਤ ਆ, ਇਹਦੀ ਅਰਦਾਸ ਕਰਦੇ ਆ, ਤੁਹਾਡੇ ਚੈਨਲ ਦੇ ਜ਼ਰੀਏ ਵੀ ਕਰਦੇ ਆ, ਪ੍ਰਮਾਤਮਾ ਦੇ ਚਰਨਾਂ 'ਚ ਤੰਦਰੁਸਤੀ ਦੇਣ ਸੱਚੇ ਪਾਤਸ਼ਾਹ ਉਹਨਾਂ ਨੂੰ, ਤੇ ਉਹਨਾਂ ਦੀ ਜਾਨ ਬਚਾਉਣੀ ਜਿਹੜੀ ਉਹ ਸਭ ਤੋਂ ਜ਼ਰੂਰੀ ਹੈ।
ਡੱਲੇਵਾਲ ਸਾਹਿਬ ਦਾ ਮਸਲਾ। ਹੂੰ ਠੀਕ ਹੈ,
ਇਹ ਆਪਣਾ ਅਰਦਾਸ ਵੀ ਹੈ ਤੇ ਅਸੀਂ ਇਹ ਤੇ ਚਰਚਾ ਵੀ ਕਰਾਂਗੇ ਵੀ ਕਿਹੜੇ ਢੰਗ ਨਾਲ ਹੋ ਸਕਦਾ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ Buta Singh Shadipur ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ।
ਧੰਨਵਾਦ ਜੀ, ਮਿਹਰਬਾਨੀ।
ਉਹਨਾਂ ਦਾ ਕਹਿਣਾ ਹੈ ਕਿ ਮੋਰਚੇ ਦੇ ਆਗੂ ਆ ਜਿਹੜੇ ਉਹ ਵੀ ਇਕੱਠੇ ਹੋਣਗੇ ਤੇ ਸ਼ਾਮ ਨੂੰ ਵੀ ਮੀਟਿੰਗ ਹੈ ਤੇ 24 ਤਰੀਕ ਨੂੰ ਫਿਰ ਤੋਂ ਮੀਟਿੰਗ ਹੈ। ਤਾਂ ਇਹਨਾਂ ਮੀਟਿੰਗਾਂ ਦੇ ਵਿੱਚ dallewal ਸਾਹਿਬ ਦੀ ਜੋ ਸਿਹਤ ਆ ਉਸ ਦਾ ਮਸਲਾ ਵੀ ਵਿਚਾਰਿਆ ਜਾਊ ਤੇ ਬਾਕੀ ਜੋ ਕਿਸਾਨ ਅੰਦੋਲਨ ਚੱਲ ਰਿਹਾ ਹੈ ਉਸ 'ਚ ਇਕੱਠੇ ਕਿਵੇਂ ਹੋਣਾ, ਅੱਗੇ ਦੀ ਰਣਨੀਤੀ ਕਿਵੇਂ ਬਣਾਉਣੀ ਹੈ, ਸਾਰੀ ਗੱਲਬਾਤ ਉਲੀਕੀ ਜਾਵੇਗੀ। ਕੀ ਅਪਡੇਟ ਆਉਂਦੀ ਹੈ ਸ਼ਾਮ ਨੂੰ ਤੇ ਅਗਲੀਆਂ ਮੀਟਿੰਗਾਂ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ punjabinews corner ਦੇ ਨਾਲ।